ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸੁਪਰੀਮ ਕੋਰਟ ਦੇ ਸਾਬਕਾ ਜੱਜ ਮਾਰਕੰਡੇ ਕਾਟਜੂ ਬਹਿਬਲ ਕਲਾਂ ਗੋਲੀ ਕਾਂਡ ਦੀ ਜਾਂਚ ਕਰ ਰਹੇ ਹਨ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਸਟਿਸ ਕਾਟਜੂ ਵੱਲੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਹੈ ਕਿ ਬਹਿਬਲ ਕਲਾਂ ਗੋਲੀ ਕਾਂਡ ਦੀ ਜਾਂਚ ਨੂੰ ਉਹ ਜਨਤਕ ਕਰਕੇ ਰਹਿਣਗੇ। ਤੁਸੀਂ ਇਸ ਤੇ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਜਿਹੜਾ ਇਹ ਜਸਟਿਸ ਕਾਟਜੂ ਦੇ ਅਗਵਾਈ 'ਚ ਇੱਕ ਜਾਂਚ ਕਮਿਸ਼ਨ ਹੈ ਜਿਹੜਾ ਉਹ ਸਿੱਖ ਜਥੇਬੰਦੀਆਂ ਨੇ ਬਣਾਇਆ, ਤੇ ਜਸਟਿਸ ਕਾਟਜੂ ਨੇ ਉੱਥੇ ਬਹਿਬਲ ਕਲਾਂ ਪਹੁੰਚ ਕੇ, ਮੌਕੇ 'ਤੇ ਪਹੁੰਚ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿਆ। ਜਿਹੜੇ ਪੀੜਤ ਸੀ ਉਹਨਾਂ ਦੇ ਬਿਆਨ ਵੀ ਲਏ ਨੇ, ਜਿਹੜੇ ਚਸ਼ਮਦੀਦ ਸੀ ਉਹਨਾਂ ਦੇ ਬਿਆਨ ਵੀ ਲਏ ਨੇ। ਸੋ ਉਹਨਾਂ ਨੇ ਪੂਰੀ ਜਿਹੜੀ ਉੱਥੋਂ ਦੀ ਸਾਰੀ ਸਥਿਤੀ ਆ ਉਹਨੂੰ ਬੜੀ ਡੂੰਘਾਈ ਦੇ ਨਾਲ ਵਾਚਿਆ, ਤੇ ਡੂੰਘਾਈ ਦੇ ਨਾਲ ਵਾਚਣ ਤੋਂ ਬਾਅਦ ਉਹਨਾਂ ਨੇ ਇਹ ਦਾਅਵਾ ਕੀਤਾ ਕਿ ਉਹ ਜਿਹੜੀ ਰਿਪੋਰਟ ਆ ਬਹਿਬਲ ਕਲਾਂ ਕਾਂਡ ਦੀ, ਜਿਹੜਾ ਉਹ ਗੋਲੀ ਚਲਾਈ ਆ ਪੁਲਿਸ ਨੇ, ਜਿਹੜੇ ਸਿੱਖ ਸੰਘਰਸ਼ ਬੜਾ ਸ਼ਾਂਤਮਈ ਢੰਗ ਦੇ ਨਾਲ ਚੱਲ ਰਿਹਾ ਸੀ, ਸ਼ਾਂਤਮਈ ਢੰਗ ਦੇ ਨਾਲ ਸੰਗਤਾਂ ਸੀ ਜਿਹੜੀਆਂ ਉਹ ਸੜਕ ਦੇ ਕਿਨਾਰੇ ਬੈਠੀਆਂ, ਮਤਲਬ ਧਰਨਾ ਲਾ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਰਹੀਆਂ ਸੀ, ਉਹਨਾਂ 'ਤੇ ਪੁਲਿਸ ਨੇ ਜਿਸ ਤਰ੍ਹਾਂ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਤੇ ਅਨੇਕਾਂ ਜਿਹੜੇ ਉਹ ਜ਼ਖਮੀ ਹੋਏ, ਤੇ ਆਸੇ-ਪਾਸੇ ਦੇ ਜਿਹੜੇ ਪਿੰਡਾਂ ਦੇ ਵਿੱਚ ਉਹ ਬਾਅਦ ਵਿੱਚ ਲੰਘੇ, ਉਹ DSP ਦੀ ਅਗਵਾਈ ਵਿੱਚ, ਪੁਰੀ ਦੀ ਅਗਵਾਈ 'ਚ, ਤੇ ਆਸੇ-ਪਾਸੇ ਦੇ ਪਿੰਡਾਂ 'ਚ ਵੀ, ਕਈ ਪਿੰਡਾਂ ਦੇ ਵਿੱਚ ਵੀ ਗੋਲੀ ਚਲਾਈ, ਇਹ ਹੁਣ ਗੱਲ ਸਾਹਮਣੇ ਆ ਰਹੀ ਆ। ਸੋ ਇਸ ਸਮੁੱਚੇ ਗੋਲੀ ਕਾਂਡ ਦਾ ਜਿਹੜਾ ਸੱਚ ਹੈ ਉਹਦੇ ਬਾਰੇ ਮੈਨੂੰ ਲੱਗਦਾ ਕਿ ਜਸਟਿਸ ਕਾਟਜੂ ਨੇ ਜਿਹੜੇ ਉਹ, ਕਿਉਂਕਿ ਮੌਕੇ ਦਾ ਉਹਨਾਂ ਨੇ ਉਹ ਸਾਰਾ ਲੈ ਰਹੇ ਨੇ, ਜਾਇਜ਼ਾ ਲੈ ਰਹੇ ਨੇ, ਲੋਕਾਂ ਦੀਆਂ ਗਵਾਹੀਆਂ ਨੇ, ਇੱਥੋਂ ਤੱਕ ਤਾਂ ਉਹ ਪਹੁੰਚ ਜਾਣਗੇ ਕਿ ਸ਼ਾਂਤਮਈ ਢੰਗ ਨਾਲ ਸੰਘਰਸ਼ ਕਰਦੇ ਲੋਕਾਂ ਤੇ ਪੁਲਿਸ ਨੇ ਬਿਨਾਂ ਕਿਸੇ ਭੜਕਾਹਟ ਤੋਂ ਤੇ ਬਿਨਾਂ ਚੇਤਾਵਨੀ ਦਿੱਤੇ ਤੋਂ ਗੋਲੀ ਚਲਾਈ ਹੈ ਜਿਹੜੀ। ਪਰੰਤੂ ਅਗਲੀ ਗੱਲ ਹੈ ਜਿਹੜੀ ਕਿ ਇਹ ਜਿਹੜਾ ਗੋਲੀ ਚੱਲੀ ਆ, ਗੋਲੀ ਚਲਾਈ ਗਈ ਆ, ਉਹਦੇ ਪਿੱਛੇ ਕਾਰਨ ਕੀ ਸੀ, ਇਹਨਾਂ ਦਾ ਤਾਂ ਅਸੀਂ ਪਤਾ ਲਾ ਲਿਆ ਜਸਟਿਸ ਕਾਟਜੂ ਵੀ ਉਹਨਾਂ ਦੀ ਵਿਆਖਿਆ ਕਰ ਦੇਣਗੇ, ਪਰੰਤੂ ਉਹਦੇ ਲਈ ਜ਼ਿੰਮੇਵਾਰ ਕੌਣ ਹੈ, ਉਸ ਗੋਲੀ ਚਲਾਉਣ ਦੇ ਹੁਕਮ ਆ ਜਿਹੜੇ ਉਹ ਕਿਹਨੇ ਦਿੱਤੇ ਆ, ਕਿਉਂਕਿ ਸਰਕਾਰੀ ਧਿਰ ਇਸ ਜਿਹੜੀ ਜਾਂਚ ਆ ਉਹਦਾ ਹਿੱਸਾ ਨਹੀਂ ਉਹਨਾਂ ਨੇ ਇਸ ਜਾਂਚ ਦਾ ਹਿੱਸਾ ਨਹੀਂ।
ਜੀ, ਜੀ,
ਸੋ ਉਹ ਗੱਲ ਹੈ ਜਿਹੜੀ ਮੈਨੂੰ ਲੱਗਦਾ ਕਿ ਇਹ ਜਾਂਚ ਰਿਪੋਰਟ ਸਰਕਾਰ ਦੇ ਮੂੰਹ ਤੇ ਇੱਕ ਬਹੁਤ ਕਰਾਰੀ ਚਪੇੜ ਦੇ ਰੂਪ 'ਚ ਸਾਹਮਣੇ ਆਊਗੀ, ਪਰੰਤੂ ਜਿਹੜਾ ਸਮੁੱਚਾ ਸੱਚ ਹੈ ਉਹ ਇਸ ਜਾਂਚ ਰਿਪੋਰਟ ਦੇ ਨਾਲ ਸ਼ਾਇਦ ਸਾਹਮਣੇ ਨਾ ਆ ਸਕੇ।
ਜੀ ਜਸਟਿਸ ਕਾਟਜੂ ਵੱਲੋਂ ਜਿਹੜੀ ਤਿਆਰ ਕੀਤੀ ਗਈ ਰਿਪੋਰਟ ਹੈ ਉਸ ਦੀ ਕਾਨੂੰਨੀ ਤੇ ਜਨਤਕ ਕੀ ਕੀਮਤ ਹੋ ਸਕਦੀ ਹੈ?
ਦੇਖੋ ਬਾਬਾ, ਕਿਉਂਕਿ ਇਹ ਜਿਹੜਾ ਜਾਂਚ ਕਮਿਸ਼ਨ ਬਣਾਇਆ, ਇਹ ਮਤਲਬ ਸਿੱਖ ਜਥੇਬੰਦੀਆਂ ਨੇ ਜਿਹੜੀਆਂ ਸੰਘਰਸ਼ ਦੇ ਵਿੱਚ ਹਿੱਸਾ ਲੈ ਰਹੀਆਂ ਸੀਗੀਆਂ ਗੁਰੂ ਸਾਹਿਬ ਦੀ ਬੇਅਦਬੀ ਦੇ ਮਾਮਲੇ 'ਤੇ, ਉਹਨਾਂ ਨੇ ਮਤਲਬ ਇਹ ਜਾਂਚ ਕਮਿਸ਼ਨ ਆ ਜਿਹੜਾ ਉਹ ਬਣਾਇਆ।
ਜੀ। ਹਾਂਜੀ।
ਜਸਟਿਸ ਕਾਟਜੂ ਨੇ ਹਾਮੀ ਭਰੀ ਆ, ਉਹ ਅਗਵਾਈ ਕਰ ਰਹੇ ਨੇ। ਜਿਹੜਾ DGP ਜੇਲ੍ਹਾਂ ਸ਼ਸ਼ੀਕਾਂਤ ਨੇ, ਉਹ ਇਸ ਕਮਿਸ਼ਨ ਦੇ ਸਕੱਤਰ ਨੇ।
ਜੀ।
ਸੋ ਇਹ ਜਿਹੜੇ ਦੋਨੇ ਮਤਲਬ ਇੱਕ ਬੰਦਾ ਹੈ ਜਿਹੜਾ ਉਹ ਇਨਸਾਫ ਨਾਲ, ਨਿਆਂ ਨਾਲ ਜੁੜਿਆ ਹੋਇਆ ਵਾ, ਦੂਸਰਾ ਜਿਹੜਾ ਉਹ ਪੁਲਿਸ ਪ੍ਰਸ਼ਾਸਨ ਨਾਲ ਜੁੜਿਆ ਹੋਇਆ।
ਜੀ। ਜੀ।
ਸੋ ਭਾਵੇਂ ਕਿ ਇਹ ਬੰਦੇ ਨੇ ਜਿਹੜੇ ਇਹ ਬਹੁਤ ਕੁਛ ਆ ਜਿਹੜਾ ਉਹਨੂੰ ਮਤਲਬ ਲੱਭ ਕੇ ਉਘਾੜ ਕੇ ਸਾਹਮਣੇ ਲਿਆ ਸਕਦੇ ਨੇ, ਪਰੰਤੂ ਕਿਉਂਕਿ ਇਹ ਪ੍ਰਾਈਵੇਟ ਜਾਂਚ ਕਮਿਸ਼ਨ ਆ ਜਿਹੜਾ, ਇਹਦੀ ਕਾਨੂੰਨੀ ਰੂਪ ਦੇ ਵਿੱਚ ਕੋਈ ਮਹੱਤਤਾ ਨਹੀਂ।
ਹਾਂਜੀ। ਜੀ। ਹਾਂਜੀ। ਜੀ।
ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਇਹ ਸਰਕਾਰ ਦੇ ਮੂੰਹ 'ਤੇ ਬਹੁਤ ਵੱਡੀ ਚਪੇੜ ਜ਼ਰੂਰ ਵੱਜੂ, ਪਰੰਤੂ ਸਰਕਾਰ ਨੂੰ ਮਤਲਬ ਅਸੀਂ ਇਹ ਕਹਿ ਸਕਦੇ ਹਾਂ ਕਿ ਇਨਸਾਫ ਦੇ ਕਟਹਿਰੇ 'ਚ ਖੜ੍ਹਾ ਕਰਨਾ ਜਾਂ ਸਰਕਾਰ ਨੂੰ ਫਾਂਸੀ ਦੇ ਰੱਸੇ ਤੱਕ ਲੈ ਕੇ ਜਾਣਾ, ਦੋ ਜਿਹੜੇ ਨਿਰਦੋਸ਼ ਸਿੱਖ ਸੀ ਉਹਨਾਂ ਦਾ ਕਤਲੇਆਮ ਹੋਇਆ, ਉਹ ਇਹ ਜਾਂਚ ਰਿਪੋਰਟ ਆ ਜਿਹੜੀ ਨਹੀਂ ਕਰ ਸਕਦੀ।
ਹਾਂਜੀ। ਜੀ। ਜੀ।
ਪਰੰਤੂ ਜਿਹੜਾ ਅਗਲੀ ਗੱਲ ਆ ਕਿ ਜਨਤਕ ਪ੍ਰਭਾਵ ਇਸ ਜਾਂਚ ਰਿਪੋਰਟ ਦਾ ਵੱਡੇ ਰੂਪ ਦੇ ਵਿੱਚ ਸਾਹਮਣੇ ਆਊਗਾ ਕਿ ਜਦੋਂ ਇੱਕ ਸੁਪਰੀਮ ਕੋਰਟ ਦਾ ਸਾਬਕਾ ਜੱਜ ਆ ਜਿਹੜਾ ਉਹ ਇਸ ਗੱਲ ਨੂੰ ਮਤਲਬ ਸਪਸ਼ਟ ਰੂਪ ਦੇ ਵਿੱਚ ਕਹੂਗਾ ਕਿ ਪੰਜਾਬ ਸਰਕਾਰ ਨੇ ਬਿਨਾਂ ਕਿਸੇ ਭੜਕਾਹਟ ਤੋਂ ਸ਼ਾਂਤਮਈ ਢੰਗ ਦੇ ਨਾਲ ਸੰਘਰਸ਼ ਕਰ ਰਹੀਆਂ ਸਿੱਖ ਸੰਗਤਾਂ 'ਤੇ ਗੋਲੀ ਚਲਾਈ ਆ, ਉਹਨੇ ਇਨਸਾਫ ਦਾ ਕਤਲੇਆਮ ਕੀਤਾ।
ਹਾਂਜੀ। ਹਾਂਜੀ। ਜੀ।
ਪੰਜਾਬ ਸਰਕਾਰ ਨੂੰ ਇੱਕ ਸੁਪਰੀਮ ਕੋਰਟ ਦਾ ਸਾਬਕਾ ਜੱਜ ਆ ਜਿਹੜਾ ਉਹ ਦੋਸ਼ੀਆਂ ਦੇ ਕਟਹਿਰੇ 'ਚ ਖੜ੍ਹਾ ਕਰੂਗਾ।
ਜੀ।
ਸੋ ਉਹਦਾ ਜਿਹੜਾ ਜਨਤਕ ਪ੍ਰਭਾਵ ਆ ਜਿਹੜਾ ਸਰਕਾਰ ਦੇ ਮੱਥੇ 'ਤੇ ਕਾਲਾ ਮਤਲਬ ਧੱਬਾ ਲੱਗਣਾ ਵਾ, ਉਹ ਇਸ ਜਾਂਚ ਰਿਪੋਰਟ ਦੇ ਨਾਲ ਉਹਨੂੰ ਕੋਈ ਬੰਦਾ ਮੇਟ ਨਹੀਂ ਸਕਦਾ।
ਹਾਂਜੀ।
ਉਹ ਪ੍ਰਭਾਵ ਆ ਜਿਹੜਾ ਉਹ ਬੜਾ ਡੂੰਘਾ ਵੀ ਜਾਊਗਾ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਸਰਕਾਰ ਨੂੰ ਜਿਹੜਾ ਇਹਦਾ ਖਮਿਆਜਾ ਭੁਗਤਣਾ ਪਊਗਾ, ਉਹ ਜਿਹੜਾ ਇਹ ਇਸ ਰਿਪੋਰਟ ਤੋਂ ਬਾਅਦ ਕਈ ਗੁਣਾ ਵੱਧ ਜਾਊਗਾ।
ਜੀ। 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 ਇਹ ਗੱਲ ਤਾਂ ਬਿਲਕੁਲ ਜਾਇਜ਼ ਹੈ ਕਿ ਕਾਨੂੰਨ ਦੇ ਕਟਘਰੇ 'ਚ ਚਾਹੇ ਕਿਸੇ ਨੂੰ ਸਜ਼ਾ ਮਿਲੇ ਚਾਹੇ ਨਾ ਮਿਲੇ, ਪਰੰਤੂ ਜਦੋਂ ਜਨਤਕ ਗੱਲ ਹੋ ਜਾਂਦੀ ਹੈ ਫਿਰ ਸਜ਼ਾ ਮਿਲਣੀ ਜਾਇਜ਼ ਹੈ।
ਦੇਖੋ, ਲੋਕਾਂ ਦੀ ਅਦਾਲਤ, ਲੋਕ ਕਚਹਿਰੀ ਅਤੇ ਰੱਬ ਦੀ ਕਚਹਿਰੀ 'ਚ ਕੋਈ ਬਹੁਤਾ ਫਰਕ ਨਹੀਂ ਹੁੰਦਾ।
ਹਾਂਜੀ। ਜੀ।
ਸੋ ਇਹ ਗੱਲ ਭਾਵੇਂ ਕਿ ਪਹਿਲਾਂ ਵੀ ਲੋਕ ਕਚਹਿਰੀ 'ਚ ਆ ਕਿ ਬਾਦਲਾਂ ਨੇ ਮਤਲਬ ਇਹ ਪੂਰੀ ਤਰ੍ਹਾਂ ਜ਼ੁਲਮ ਜ਼ਬਰ ਕੀਤਾ, ਸੋ ਹੁਣ ਉਸ ਗੱਲ ਨੂੰ ਇਹ ਰਿਪੋਰਟ ਆ ਜਿਹੜੀ ਉਹ ਹੋਰ ਪੁਖਤਾ ਕਰ ਦੂਗੀ।
ਹਾਂਜੀ। ਜੀ।
ਸੋ ਲੋਕ ਅਦਾਲਤ ਦਾ ਜਿਹੜਾ ਫੈਸਲਾ ਉਹ ਰੱਬ ਦੀ ਅਦਾਲਤ ਨੇ ਵੀ ਪ੍ਰਵਾਨ ਕਰਨਾ। ਅਤੇ ਜਿਹੜੀ ਅਸੀਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਬੰਦਾ ਬੰਦੇ ਦਾ ਨੁਕਸਾਨ ਕਰਕੇ, ਬੰਦੇ ਨਾਲ ਗੱਦਾਰੀ ਕਰਕੇ, ਬੰਦੇ ਨਾਲ ਧੋਖਾ ਕਰਕੇ ਤਾਂ ਸ਼ਾਇਦ ਬਚ ਸਕਦਾ, ਪਰੰਤੂ ਰੱਬ ਦੇ ਨਾਲ, ਗੁਰੂ ਦੇ ਨਾਲ ਕੋਈ ਬੰਦਾ ਧੋਖਾ ਕਰੇ, ਉਹ ਜਿਹੜਾ ਮਤਲਬ ਕੁਦਰਤ ਆ ਜਿਹੜੀ ਉਸ ਗੱਲ ਨੂੰ ਪ੍ਰਵਾਨ ਨਹੀਂ ਕਰਦੀ।
ਜੀ। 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 ਹਾਂਜੀ।
ਸੋ ਇਹ ਠੀਕ ਹੈ ਕਿ ਜਿਹੜੀ ਲੋਕਾਂ ਦੀ ਆਵਾਜ਼ ਹੈ ਜਿਹੜੀ ਉਹਨੇ ਰੱਬ ਦੀ ਮਤਲਬ ਅਸੀਂ ਗੱਲ ਜਿਹੜੀ ਵਾਰ-ਵਾਰ ਕਰ ਰਹੇ ਹਾਂ ਕਿ ਉਹਦੀ ਸਜ਼ਾ ਜਿਹੜੀ ਉਹ ਕੁਦਰਤ ਦੀ ਜਿਹੜਾ ਚੱਕੀ ਆ ਜਿਹੜੀ ਉਹ ਬੇਸ਼ੱਕ ਹੌਲੀ ਪੀਸਦੀ ਆ, ਪਰੰਤੂ ਬੜਾ ਬਰੀਕ ਪੀਸਦੀ ਆ।
ਹਾਂਜੀ।
ਉਹ ਕੁਦਰਤ ਦੀ ਬੇਆਵਾਜ਼ ਜਿਹੜੀ ਡਾਂਗ ਹੈ ਉਹ ਅਸੀਂ 2017 'ਚ ਜ਼ਰੂਰ ਉਹਦਾ ਪ੍ਰਭਾਵ ਦੇਖਾਂਗੇ।
ਜੀ।
ਪੰਜਾਬ ਸਰਕਾਰ ਨੂੰ ਵੀ ਇਸ ਜਾਂਚ ਦੇ ਵਿੱਚ ਸ਼ਾਮਲ ਹੋਣ ਦੇ ਲਈ ਅਪੀਲ ਕੀਤੀ ਸੀ, ਪਰੰਤੂ ਸਰਕਾਰ ਨੇ ਦੋ ਟੁਕ ਜਵਾਬ ਦੇ ਦਿੱਤਾ। ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਬੀਬਾ, ਉਹ ਤਾਂ ਗੱਲ ਸਾਫ਼ ਹੀ ਆ ਕਿ ਚੋਰ ਬੰਦਾ ਜਿਹੜਾ ਉਹ ਕਿਵੇਂ ਸਾਹਮਣੇ ਆ ਸਕਦਾ।
ਹਾਂਜੀ।
ਪੰਜਾਬ ਸਰਕਾਰ ਆ ਜਿਹੜੀ, ਉਹਦੇ ਬਾਰੇ ਕੋਈ ਦੋ ਰਾਇਵਾਂ ਹੈ ਹੀ ਨਹੀਂ ਸਾਡੇ ਸਾਹਮਣੇ ਕਿ ਬਾਦਲ ਸਰਕਾਰ ਨੇ ਡੂੰਘੀ ਸਾਜ਼ਿਸ਼ ਅਧੀਨ ਇਹ ਜਿਹੜਾ ਸਾਰਾ ਕੁਝ ਵਾਪਰਿਆ।
ਜੀ। ਹਾਂਜੀ।
ਹਾਲਾਂਕਿ ਜਸਟਿਸ ਕਾਟਜੂ ਆ ਜਿਹੜੇ, ਉਹ ਸਿਰਫ ਤੇ ਸਿਰਫ ਬਹਿਬਲ ਕਲਾਂ ਗੋਲੀ ਕਾਂਡ ਆ ਜਿਹੜਾ ਉਹਦੀ ਜਾਂਚ ਕਰ ਰਹੇ ਨੇ, ਪਰੰਤੂ ਜੇ ਸਮੁੱਚੇ ਰੂਪ ਦੇ ਵਿੱਚ ਜਿਹੜਾ ਕੁਝ 1 ਜੂਨ ਨੂੰ ਜਵਾਹਰ ਸਿੰਘ ਵਾਲਾ ਤੋਂ ਸ਼ੁਰੂ ਹੋਇਆ ਸੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਵਿੱਤਰ ਪਾਵਨ ਸਰੂਪ ਚੋਰੀ ਹੋਣ ਤੋਂ ਬਾਅਦ ਗੁਰਬਾਣੀ ਦੀ, ਗੁਰੂ ਗ੍ਰੰਥ ਸਾਹਿਬ ਦੀ, ਗੁਰਦੁਆਰਾ ਸਾਹਿਬਾਨ ਦੀ ਜਿਹੜੀ ਨਿਰੰਤਰ ਆਏ ਦਿਨ ਚੜ੍ਹਦੇ ਸੂਰਜ ਬੇਅਦਬੀ ਦੀਆਂ ਘਟਨਾਵਾਂ ਵਾਪਰਦੀਆਂ ਰਹੀਆਂ ਸੀ।
ਜੀ। ਹਾਂਜੀ।
ਸੋ ਜੇ ਇਹਨਾਂ ਸਾਰਿਆਂ ਦੀ ਜਾਂਚ ਕੀਤੀ ਜਾਵੇ ਤਾਂ ਉਹ ਜਿਹੜੀ ਮੈਂ ਗੱਲ ਕਰ ਰਿਹਾ ਕਿ ਇੱਕ ਬੜੀ ਡੂੰਘੀ ਸੋਚੀ ਸਮਝੀ ਸਾਜ਼ਿਸ਼ ਅਧੀਨ ਇਹ ਸਾਰਾ ਕੁਝ ਪੰਜਾਬ ਦੀ ਧਰਤੀ ਤੇ ਵਾਪਰਿਆ।
ਹਾਂਜੀ। ਜੀ।
ਸੰਗਤਾਂ ਦੇ ਮਨਾਂ ਦੇ ਵਿੱਚੋਂ ਸਰਬ ਸਮਰੱਥ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਮਹਾਰਾਜ ਦਾ ਪਵਿੱਤਰ ਸਤਿਕਾਰ ਆ ਜਿਹੜਾ, ਉਹਨਾਂ ਦੇ ਨਾਲ ਜਿਹੜੀ ਸਾਡੀ ਜੁੜੀ ਭਾਵਨਾ, ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਸੋ ਸਿੱਖ ਜਿਹੜੀ ਅਸੀਂ ਬਾਰ-ਬਾਰ ਗੱਲ ਕਰ ਰਹੇ ਹਾਂ ਕਿ ਗੁਰੂ ਗ੍ਰੰਥ ਤੇ ਗੁਰੂ ਪੰਥ ਤੇ ਜਿਹੜਾ ਹਮਲਾ ਸੀ, ਇਹ ਇੱਕ ਉਹਦੀ ਬੜੀ ਘਿਨਾਉਣੀ ਇਹ ਕੜੀ ਸੀ ਜਿਹੜੀ ਇਹ ਵਾਪਰੀ ਆ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਗੁਰੂ ਸਾਹਿਬ ਤੇ ਹਮਲਾ ਹੋਇਆ।
ਹਾਂਜੀ।
ਸੋ ਉਹ ਤੋਂ ਬਾਅਦ ਹੁਣ ਜਿਹੜਾ ਸੰਗਤਾਂ ਤੇ ਪਰਕਰਮਾ ਤੇ ਜਿਹੜਾ ਅਚਾਨਕ ਗੋਲੀਆਂ ਵਾਲੀ ਗੱਲ ਚੱਲ ਰਹੀ ਆ। ਸੋ ਇਹ ਸਾਰਾ ਕੁਝ ਆ ਜਿਹੜਾ ਇੱਕ ਬੜੀ ਡੂੰਘੀ ਸੋਚੀ ਸਮਝੀ ਸਾਜ਼ਿਸ਼ ਸੀ ਹੋਇਆ। ਹਾਲਾਂਕਿ ਜਸਟਿਸ ਕਾਟਜੂ ਨੇ ਤਾਂ ਸਿਰਫ ਇਹ ਗੱਲ ਆ ਜਿਹੜੀ ਉਹ ਸਾਡੇ ਸਾਹਮਣੇ ਹੀ ਆ, ਉਹ ਤਾਂ ਨੰਗੀ ਚਿੱਟੀ ਆ ਪਹਿਲਾਂ ਵੀ ਕਿ ਜਿਹੜੀ ਸਿੱਖ ਸੰਗਤਾਂ ਤੇ ਗੋਲੀ ਚੱਲੀ ਆ, ਉਹ ਮਤਲਬ ਸਰਕਾਰ ਆ ਜਿਹੜੀ ਉਹ ਇਸ ਸੰਘਰਸ਼ ਨੂੰ, ਕਿਉਂਕਿ 3 ਹਫ਼ਤੇ ਮਤਲਬ ਸਮੁੱਚਾ ਪੰਜਾਬ ਆ ਜਿਹੜਾ ਉਹ ਇੱਕ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਠਹਿਰ ਗਿਆ ਸੀ, ਬੰਦ ਹੋ ਗਿਆ ਸੀ।
ਹਾਂਜੀ। ਜੀ। ਜੀ।
ਸੋ ਉਸ ਸਿੱਖ ਸੰਘਰਸ਼ ਨੂੰ ਉਹ ਸਰਕਾਰ ਨੇ ਆਪਣੀ ਗੋਲੀ ਤੇ ਡੰਡੇ ਦੇ ਜ਼ੋਰ ਦੇ ਨਾਲ ਕੋਸ਼ਿਸ਼ ਕੀਤੀ ਸੀ ਕਿ ਇਹਨਾਂ ਨੂੰ ਡਰਾ ਦਿੱਤਾ ਜਾਵੇ, ਦਬਾ ਦਿੱਤਾ ਜਾਵੇ, ਉਹਦੇ ਸਰਕਾਰ ਫੇਲ ਨਹੀਂ ਹੋਈ।
ਜੀ।
ਸੋ ਇਹ ਇਹਨਾਂ ਤੱਥ ਆ ਜਿਹੜਾ ਉਹ ਜਸਟਿਸ ਕਾਟਜੂ ਦੀ ਰਿਪੋਰਟ ਦਾ ਸਾਹਮਣੇ ਲੈ ਆਊਗੀ, ਪਰੰਤੂ ਜਿਹੜੀ ਟੋਟਲ ਮਤਲਬ ਸਮੁੱਚਾ ਜੋ ਕੁਝ ਵਾਪਰਿਆ, ਵਰਤਾਰਾ ਵਾਪਰਿਆ ਵਾ ਜਿਹੜਾ ਕੌਮ ਦੀਆਂ ਜਿਹੜੀਆਂ ਉੱਚ ਸੰਸਥਾਵਾਂ ਨੇ, ਮਹਾਨ ਸਿੱਖ ਸੰਸਥਾਵਾਂ ਨੇ, ਉਹਨਾਂ ਨੂੰ ਖੋਰਾ ਲਾਉਣ ਦੀ ਜਿਹੜੀ ਸਾਜ਼ਿਸ਼ ਸੀ ਉਹ ਇਸ ਜਾਂਚ ਰਿਪੋਰਟ ਤੋਂ ਬਾਹਰੀ ਆ।
ਹਾਂਜੀ। ਜੀ। ਜੀ।
ਉਹ ਸਾਨੂੰ ਕੌਮ ਨੂੰ ਉਹ ਖੁਦ ਉਸ ਜਾਂਚ ਰਿਪੋਰਟ ਨੂੰ ਅੱਗੇ ਮਤਲਬ ਉਹ ਸਾਰਾ ਜਿਹੜਾ ਘਟਨਾਕ੍ਰਮ ਆ ਉਹਨੂੰ ਸਾਰੇ ਕੁਝ ਨੂੰ ਘੋਖ ਕੇ, ਸਾਰੇ ਕੁਝ ਨੂੰ ਵਾਚ ਕੇ ਉਹਦੇ ਬਾਰੇ ਜਿਹੜਾ ਇੱਕ ਵਾਈਟ ਪੇਪਰ ਆ ਜਿਹੜਾ ਕੌਮ ਦੇ ਜਿਹੜੇ ਮਾਹਰ ਨੇ, ਚਾਹੇ ਉਹ ਕਾਨੂੰਨ ਦੇ ਮਾਹਰ ਨੇ, ਚਾਹੇ ਉਹ ਪੁਲਿਸ ਪ੍ਰਸ਼ਾਸਨ ਦੇ ਨੇ, ਚਾਹੇ ਉਹ ਸਾਡਾ ਬੁੱਧੀਜੀਵੀ ਵਰਗ ਆ, ਚਾਹੇ ਉਹ ਤੁਹਾਡੇ ਧਾਰਮਿਕ ਆਗੂ ਨੇ, ਉਹਨਾਂ ਸਾਰਿਆਂ ਨੂੰ ਮਿਲ ਕੇ ਇਹਦੇ ਬਾਰੇ ਇਹ ਸਮੁੱਚੀ ਜਿਹੜਾ ਵਾਪਰਿਆ ਕਾਂਡ ਹੈ ਜਿਹੜਾ ਇਹਦੇ ਪਿੱਛੇ ਕਿਹੜੀਆਂ ਕਿਹੜੀਆਂ ਘਿਨਾਉਣੀਆਂ ਸਾਜ਼ਿਸ਼ਾਂ ਸੀ ਉਹ ਜ਼ਰੂਰ ਨੰਗੀਆਂ ਕਰਨੀਆਂ ਚਾਹੀਦੀਆਂ।
ਜੀ। ਜੀ।
ਸੋ ਹੁਣ ਗੱਲ ਇੱਥੇ ਆ ਗਈ ਕਿ ਸਰਕਾਰ ਆ ਜਿਹੜੀ ਉਹ ਤਾਂ ਦੋਸ਼ੀਆਂ ਦੇ ਕਟਹਿਰੇ 'ਚ ਆ।
ਜੀ।
ਹੁਣ ਜਿਹੜਾ ਦੋਸ਼ੀ ਆ ਉਹਦੇ ਤੋਂ ਤਾਂ ਅਸੀਂ ਮਤਲਬ ਗੱਲ ਸੱਚ ਦੀ ਉਮੀਦ ਹੀ ਨਹੀਂ ਕਰ ਸਕਦੇ, ਉਹ ਕਦੇ ਵੀ ਇਸ ਗੱਲ ਨੂੰ ਪ੍ਰਵਾਨ ਕਰਨ ਲਈ ਤਿਆਰ ਨਹੀਂ ਹੋਊਗਾ।
ਹਾਂਜੀ
ਤੇ ਬਾਕੀ ਜਿਹੜੀ ਮੈਂ ਗੱਲ ਕੀਤੀ ਆ ਕਿ ਜਿਹੜੀ ਸਰਕਾਰ ਦਾ ਮਤਲਬ ਅਸਲ ਵਿੱਚ ਉਹਨੇ ਜਿਹੜੀ ਸਾਜ਼ਿਸ਼ ਰਚੀ ਆ, ਬਾਦਲ ਕਿਆਂ ਨੇ ਜਿਹੜੀ ਅਸਲ ਵਿੱਚ ਸਾਜ਼ਿਸ਼ ਰਚੀ ਸੀ, ਜੋ ਕੁਝ ਵਾਪਰਿਆ ਜਿਹਦੀ ਮੈਂ ਵਿਆਖਿਆ ਕੀਤੀ ਹੈ ਕਿ 1 ਜੂਨ ਤੋਂ ਲੈ ਕੇ ਬਹਿਬਲ ਕਲਾਂ ਕਾਂਡ ਤੱਕ ਤੇ ਉਸ ਤੋਂ ਬਾਅਦ ਵੀ, ਚਾਹੇ ਉਹ ਸਰਬੱਤ ਖਾਲਸਾ ਹੋਇਆ, ਚਾਹੇ ਉਹ ਬਰਗਾੜੀ ਸ਼ਰਧਾਂਜਲੀ ਸਮਾਗਮ ਹੋਇਆ, ਚਾਹੇ ਉਸ ਤੋਂ ਬਾਅਦ ਜੋ ਕੁਝ ਵੀ ਸਾਰਾ ਕੁਝ ਵਾਪਰਿਆ।
ਜੀ ਜੀ
ਸੋ ਜੇ ਇਹ ਸਮੁੱਚਾ ਕਾਂਡ ਆ, ਸਰਕਾਰ ਇਹਦੇ ਤੇ ਮਿੱਟੀ ਪਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕਰਦੀ ਵੀ ਰਹੀ ਆ ਤੇ ਕਰਦੀ ਵੀ ਰਹੂਗੀ ਜਦੋਂ ਤੱਕ ਉਹ ਸਰਕਾਰੀ ਧਿਰ ਆ।
ਜੀ
ਸੋ ਜਿਹੜੀ ਮੈਂ ਗੱਲ ਕੀਤੀ ਹੈ ਕਿ ਸਰਕਾਰ ਨੇ ਇਹਦੇ ਵਿੱਚ ਕੋਈ ਮਤਲਬ ਸਹਿਯੋਗ ਨਾ ਦੇਣਾ, ਨਾ ਸਾਨੂੰ ਉਹ ਤੋਂ ਉਮੀਦ ਕਰਨੀ ਚਾਹੀਦੀ ਹੈ।
ਜੀ
ਜਿਹੜੀ ਮੈਂ ਬੇਨਤੀ ਕੀਤੀ ਆ ਵੀ ਇੱਕ ਵਾਈਟ ਪੇਪਰ ਆ ਜਿਹੜਾ ਇਹ ਸਮੁੱਚੇ ਕਾਂਡ ਤੇ, ਉਹ ਸਿੱਖ ਪੰਥ ਦੇ ਜਿਹੜੇ ਪੰਥਕ ਹਲਕੇ ਨੇ ਜਿਹੜੇ, ਉਹਨਾਂ ਨੂੰ ਉਹ ਜ਼ਰੂਰ ਉਸ ਬਾਰੇ ਤਿਆਰ ਕਰਨਾ ਚਾਹੀਦਾ, ਤਾਂ ਦੀ ਸਰਕਾਰ ਆ ਜਿਹੜੀ ਉਹ ਪੂਰੀ ਤਰ੍ਹਾਂ ਕਟਹਿਰੇ 'ਚ ਖੜੀ ਹੋਊ।
ਜੀ ਜੀ। ਬਹਿਬਲ ਕਲਾਂ ਇਲਾਕੇ ਦੇ ਲੋਕਾਂ ਵੱਲੋਂ ਇਸ ਜਾਂਚ ਦੇ ਲਈ ਕਿਸ ਤਰ੍ਹਾਂ ਦਾ ਹੁੰਗਾਰਾ ਭਰਿਆ ਤੇ ਜਿਸ ਤਰ੍ਹਾਂ ਇਸ ਦੇ ਵਿੱਚ ਆਗੂ ਸ਼ਾਮਲ ਹੋਏ, ਉਸ ਨੂੰ ਤੁਸੀਂ ਕਿਸ ਨਜ਼ਰ ਦੇ ਨਾਲ ਦੇਖਦੇ ਹੋ?
ਦੇਖੋ, ਜਿਹੜੇ ਬਹਿਬਲ ਕਲਾਂ ਦਾ ਇਲਾਕਾ ਜਿੱਥੇ ਇਹ ਘਟਨਾਕ੍ਰਮ ਵਾਪਰਿਆ, ਉੱਥੋਂ ਦੇ ਲੋਕਾਂ ਵੱਲੋਂ ਸਰਕਾਰੀ ਧਿਰ ਦੇ ਖੌਫ ਨੂੰ, ਦਹਿਸ਼ਤ ਨੂੰ, ਡਰ ਨੂੰ ਪਰੇ ਕਰਕੇ, ਉਹਨੂੰ ਦੂਰ ਕਰਕੇ, ਉਹਨੂੰ ਵਗਾ ਕੇ ਉਹਨਾਂ ਨੇ ਆ ਕੇ ਇਸ ਜਾਂਚ ਦੇ ਵਿੱਚ ਆਪਣਾ ਪੂਰਾ ਪੂਰਾ ਸਹਿਯੋਗ ਦਿੱਤਾ।
ਹਾਂਜੀ ਜੀ ਜੀ ਹਾਂਜੀ
ਜਸਟਿਸ ਕਾਟਜੂ ਨੂੰ ਉਹਨਾਂ ਨੇ ਆਪਣੇ ਐਫੀਡੈਵਿਟ ਵੀ ਦਿੱਤੇ ਨੇ, ਆਪਣੀਆਂ ਗਵਾਹੀਆਂ ਵੀ ਦਿੱਤੀਆਂ ਨੇ ਵੱਡੀ ਪੱਧਰ ਦੇ ਵਿੱਚ।
ਜੀ
ਪੀੜਤ ਜਿਹੜੇ ਸਾਡੇ ਨੌਜਵਾਨ ਸੀ ਉਹਨਾਂ ਦੇ ਪਰਿਵਾਰਾਂ ਨੇ ਵੀ, ਉਹਨਾਂ ਖੁਦ ਨੇ ਵੀ। ਸੋ ਉਹ ਉਸ ਪਾਸੇ ਜਿਹੜਾ ਮਤਲਬ ਹੰਗਾਰਾ ਇਲਾਕੇ ਦਾ, ਉਹ ਅਸੀਂ ਉਹਨੂੰ ਮਤਲਬ ਸਮਝ ਸਕਦੇ ਹਾਂ ਕਿ ਲੋਕਾਂ ਨੇ ਮਤਲਬ ਸੱਚ ਦਾ ਸਾਥ ਦੇਣ ਦੀ ਕੋਸ਼ਿਸ਼ ਕੀਤੀ ਆ।
ਜੀ
ਤੇ ਅਗਲੀ ਗੱਲ ਜਿਹੜੀ ਹੁਣ ਤੱਕ ਮਤਲਬ ਇੱਕ ਕੌਮ ਦੇ ਵਿੱਚ ਇੱਕ ਵੰਡੀ ਵਾਲੀ ਗੱਲ ਚੱਲ ਰਹੀ ਸੀ, ਦੁਬਿਧਾ ਵਾਲੀ ਗੱਲ ਚੱਲ ਰਹੀ ਸੀ ਕਿ ਜਿਹੜੇ ਸਿੱਖ ਪ੍ਰਚਾਰਕ ਨੇ ਭਾਈ ਪੰਥ ਪ੍ਰੀਤ ਸਿੰਘ ਖਾਲਸਾ, ਭਾਈ ਮਾਂਝੀ ਹੁਰੀ ਜਾਂ ਉਹਨਾਂ ਦੇ ਜਿਹੜੇ ਹੋਰ ਸਾਰੇ ਸਾਥੀ ਸੀ ਜਿਹੜੇ ਇਸ ਸੰਘਰਸ਼ ਦੇ ਮੋਹਰੀ ਰਹੇ, ਉਹਨਾਂ ਬਾਰੇ ਜਿਹੜਾ ਇਹ ਸੀ ਕਿ ਉਹ ਸੰਘਰਸ਼ ਤੋਂ ਸਰਕਾਰ ਦੇ ਡਰ ਕਾਰਨ ਪਿੱਛੇ ਹਟ ਗਿਆ।
ਜੀ ਜੀ
ਉਹਨਾਂ ਨੇ ਵੀ ਆ ਕੇ ਆਪਣੀ ਗਵਾਹੀ ਆ ਜਿਹੜੀ ਉਹ ਕਲਮਬੰਦ ਕਰਵਾਈ ਆ।
ਜੀ ਜੀ
ਤਾਂ ਮਤਲਬ ਇਹ ਗੱਲ ਪੂਰੀ ਤਰ੍ਹਾਂ ਸਾਫ਼ ਹੋ ਗਈ ਕਿ ਜਿੰਨੀਆਂ ਸਿੱਖ ਸੰਗਤਾਂ ਇਸ ਸੰਘਰਸ਼ ਦੇ ਨਾਲ ਜੁੜੀਆਂ ਹੋਈਆਂ ਸੀ, ਉਹਨਾਂ ਠੀਕ ਹੈ ਸਮੇਂ-ਸਮੇਂ ਦੇ ਨਾਲ ਕੁਝ ਵਾਪਰਦਾ, ਪਰੰਤੂ ਅੱਜ ਦੀ ਤਰੀਕ ਦੇ ਵਿੱਚ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਗੁਰੂ ਸਾਹਿਬ ਦੇ ਮੁੱਦੇ ਤੇ ਕੋਈ ਵੀ ਵਿਅਕਤੀ ਆ ਜਿਹੜਾ ਜਿਹਦਾ ਗੁਰੂ ਨਾਲ ਪਿਆਰ ਆ, ਗੁਰੂ ਨਾਲ ਸ਼ਰਧਾ ਵਾ, ਗੁਰੂ ਪ੍ਰਤੀ ਸ਼ਰਧਾ ਵਾ, ਗੁਰੂ ਪ੍ਰਤੀ ਪ੍ਰੇਮ ਆ, ਉਹ ਇਸ ਮੁੱਦੇ ਤੋਂ ਪਿੱਛੇ ਨਹੀਂ ਹਟਿਆ।
ਜੀ ਜੀ
ਉਹ ਅੱਜ ਵੀ ਉਹਨਾਂ ਦੇ ਮਨ ਦੇ ਵਿੱਚ ਉਸੇ ਹੀ ਤਰ੍ਹਾਂ ਜਿਹੜਾ ਰੋਹ ਆ, ਰੋਸ ਆ ਜਿਹੜਾ ਉਹ ਪੂਰੀ ਤਰ੍ਹਾਂ ਭਰਿਆ ਹੋਇਆ ਕਿ ਗੁਰੂ ਸਾਹਿਬ ਦੀ ਜਿਹੜੀ ਬੇਅਦਬੀ ਦੀਆਂ ਘਟਨਾਵਾਂ ਹੋਈਆਂ।
ਜੀ
ਸੋ ਉਹ ਰੋਹ ਤੇ ਰੋਸ ਆ ਜਿਹੜਾ ਉਹ ਇਸ ਜਾਂਚ ਦਾ ਜਿਹੜਾ ਸਹਿਯੋਗ ਦਿੱਤਾ ਸੰਗਤਾਂ ਨੇ, ਉਹਦੇ ਰੂਪ ਦੇ ਵਿੱਚ ਸਾਹਮਣੇ ਆਇਆ।
ਹਾਂਜੀ।
ਸੋ ਅਸੀਂ ਕਹਿ ਸਕਦੇ ਹਾਂ ਕਿ ਸਰਕਾਰ ਦਾ ਡਰ ਖੌਫ ਆ ਜਿਹੜਾ, ਉਹ ਇਸ ਜਾਂਚ ਦੇ ਵਿਚਕਾਰ ਆ ਕੇ ਖੜ੍ਹਾ ਨਹੀਂ ਹੋ ਸਕਿਆ।
ਜੀ। ਜੇ ਸੂਰਜ ਤੋਂ ਪਿੱਠ ਕਰ ਲਈ ਜਾਵੇ ਤਾਂ ਇਸ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਨੇਰਾ ਹੋ ਗਿਆ, ਸਿਰਫ ਆਪਣੇ ਮਨ ਦਾ ਵਹਿਮ ਹੁੰਦਾ ਹੈ ਤੇ ਸੱਚ ਇੰਨਾ ਕੜਵਾ ਹੁੰਦਾ ਹੈ ਕਿ ਉਸ ਨੂੰ ਬਰਦਾਸ਼ਤ ਕਰਨਾ ਬਹੁਤ ਔਖਾ ਹੁੰਦਾ ਹੈ। ਭਾਵੇਂ ਕਿ ਝੂਠ ਤੇ ਸੱਚ ਦੋਨੋਂ ਇਕੱਠੇ ਚੱਲਦੇ ਹਨ, ਪਰੰਤੂ ਜਿੱਥੇ ਸੱਚ ਦੀ ਗੱਲ ਹੁੰਦੀ ਹੈ, ਝੂਠ ਆਪਣੇ ਆਪ ਪਿੱਛੇ ਹਟ ਜਾਂਦਾ ਹੈ। ਜਿਸ ਤਰ੍ਹਾਂ ਦਾ ਜਸਟਿਸ ਕਾਟਜੂ ਨੂੰ ਬਹਿਬਲ ਕਲਾਂ ਦੇ ਲੋਕਾਂ ਨੇ ਹੁੰਗਾਰਾ ਦਿੱਤਾ ਹੈ, ਉਹ ਇਸ ਗੱਲ ਦਾ ਸਬੂਤ ਹੈ ਕਿ ਪੰਜਾਬ ਦੇ ਲੋਕ ਅੱਜ ਵੀ ਸੱਚ ਦੇ ਨਾਲ ਖੜ੍ਹੇ ਹਨ, ਕਿਉਂਕਿ ਸੱਚ ਸਦੀਵੀ ਹੁੰਦਾ ਹੈ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।